ਮੇਰੇ ਵੀਰੋ ਤੇ ਭਰਾਓ, ਮੈਂ ਪ੍ਰਧਾਨ ਜੀ ਨੂੰ ਬੋਲਣ ਤੋਂ ਪਹਿਲੇ ਪੁੱਛਿਆ ਸੀ ਅੱਜ ਇੱਥੇ ਬੋਲੀਏ ਕੀ, ਕਿਉਂਕਿ ਇਹੋ ਜਿਹੀ ਦੁਚਿੱਤੀ ਵਿੱਚ ਅਸੀਂ ਸਾਰੇ ਲੱਕੋਂ ਫਾਹੇ ਆਏ। ਇਹਨੂੰ ਲੱਕੋਂ ਫਾਹੇ ਪੰਜਾਬੀ 'ਚ ਕਹਿੰਦਾ, ਜਦੋਂ ਪਤਾ ਨਹੀਂ ਲੱਗਦਾ ਕਿ ਇੱਥੇ ਕਰੀਏ ਤੇ ਕਰੀਏ ਕੀ। ਜਿਨ੍ਹਾਂ ਦੇ ਖਿਲਾਫ ਧਰਨਾ, ਉਹਨਾਂ ਦੇ ਖਿਲਾਫ ਇੰਨੀ ਵੱਡੀ ਐਫ ਆਈ ਆਰ ਹੈ ਸਾਡੇ ਕੋਲ। ਦੋ ਸਾਲ ਦੇ ਵਿੱਚ Punjab ਨੂੰ ਇਹਨਾਂ ਨੇ ਨਸਤੇ ਨਬੂਦ, ਇਹ ਪਰਸ਼ੀਅਨ ਦਾ ਸ਼ਬਦ ਹੈ ਨਸਤੇ ਨਬੂਦ, ਕਹਿੰਦੇ ਲੀਰੋ ਲੀਰ ਕਰਦੇ ਨੇ। ਨਾ ਕਿਸੇ ਦੀ ਜ਼ਿੰਦਗੀ ਮਹਿਫੂਜ਼, ਨਾ ਕਿਸੇ ਦਾ ਕਾਰੋਬਾਰ ਮਹਿਫੂਜ਼। ਫਰੌਤੀਆਂ ਦਾ ਦੌਰ ਅਜੇ ਤੱਕ ਕਦੀ ਇਹ ਗੁਰੂਆਂ ਪੀਰਾਂ ਤੇ ਸੂਰਬੀਰਾਂ ਦੀ ਧਰਤੀ 'ਚ ਕਦੀ ਫਰੌਤੀਆਂ ਤੇ ਗੈਂਗਸਟਰ ਦਾ ਸ਼ਬਦ ਅਸੀਂ ਨਹੀਂ ਸੀ ਸੁਣਿਆ। ਉਹ ਪੰਜਾਬੀ ਤੇ ਇੰਨੇ ਖੁਦ ਦਲੇਰ ਤੇ ਮਜ਼ਬੂਤ ਕੌਮ ਹੈ, ਕੋਈ ਗੈਂਗਸਟਰ ਇੱਥੇ ਰਾਜ ਕਰ ਸਕਦਾ? ਬਟ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਸੰਧੂ ਸਾਹਿਬ, ਚੰਦ ਦਿਨ ਪਹਿਲੇ ਇੱਕ ਰਿਟਾਇਰਡ ਪੁਲਿਸ ਦਾ ਬਹੁਤ ਵੱਡਾ ਮੁਲਾਜ਼ਮ, ਸ਼ਾਮ ਨੂੰ ਅਸੀਂ ਇਕੱਠੇ ਸੀ, ਉਹਨੇ ਕਿਹਾ ਬਾਜਵਾ ਸਾਹਿਬ, ਆ ਜਿਹੜੀ ਫਰੌਤੀਆਂ ਦੀ ਖੇਡ ਹੈ ਇਹਦੇ ਵਿੱਚ ਬਹੁਤਾ ਨੁਮਾਇਆਂ ਰੋਲ ਪੁਲਿਸ ਦੇ ਅਫਸਰਾਂ ਦਾ। ਮੈਂ ਪੁੱਛਿਆ ਉਹ ਕਿਸ ਤਰ੍ਹਾਂ ਜੀ? ਕਹਿੰਦੇ ਜਦੋਂ ਜੇਲ੍ਹਾਂ ਵਿੱਚ ਅਸੀਂ ਇਹਨਾਂ ਨੂੰ ਤਰੀਕਾਂ ਤੇ ਲੈ ਕੇ ਆਉਂਦੇ ਹਾਂ ਕਚਹਿਰੀਆਂ 'ਚ, ਤੇ ਤਰੀਕ ਸਵੇਰੇ ਦਸ ਵਜੇ ਤੋਂ ਸ਼ੁਰੂ ਹੋ ਕੇ ਕਿਸੇ ਦੀ ਗਿਆਰਾਂ ਵਜੇ, ਕਿਸੇ ਦੀ ਬਾਰਾਂ, ਕਿਸੇ ਦੀ ਇੱਕ ਵਜੇ ਪੈ ਜਾਂਦੀ, ਤੇ ਵਾਪਸ ਜੇਲ੍ਹ 'ਚ ਇਹਨਾਂ ਨੂੰ ਅਸੀਂ ਤਕਰੀਬਨ ਪੰਜ ਸਾਢੇ ਪੰਜ ਵਜੇ ਜੇਲ੍ਹ 'ਚ ਵਾਪਸ ਲੈ ਕੇ ਜਾਣਾ ਹੁੰਦਾ। ਤੇ ਜਿਹੜੇ ਉਹ ਚਾਰ ਘੰਟੇ ਹੁੰਦੇ ਨੇ ਉਹਨਾਂ ਵਿੱਚ ਅਸੀਂ ਜੇਲ੍ਹ 'ਚ ਕਿ ਜਦੋਂ ਤੂੰ ਬਾਹਰ ਬੈਠੇਂਗਾ, ਪੁਲਿਸ ਵਾਲਿਆਂ ਨੂੰ ਵੀ ਕਹੀਦਾ ਕਿ ਇਹਨੂੰ ਕਿਸੇ ਚੰਗੇ ਢਾਬੇ ਤੇ ਜਾਂ ਹੋਟਲ ਤੇ ਬਿਠਾਇਓ, ਇਹਨੂੰ ਚੰਗੀ ਤਰ੍ਹਾਂ ਰੋਟੀ ਪਾਣੀ ਖਵਾਉਣ ਤੋਂ ਬਾਅਦ ਆਹ ਪੰਜ ਬੰਦਿਆਂ ਨੂੰ ਟੈਲੀਫੋਨ ਇਹਦੇ ਕੋਲ ਜ਼ਰੂਰ ਕਰਾ ਦੇਣੇ। ਇਹ ਫਰੌਤੀਆਂ ਦੇ ਟੈਲੀਫੋਨ ਪੁਲਿਸ ਖੁਦ ਲਿਸਟ ਦਿੰਦੀ ਸੋਵਾਲ ਸਾਹਿਬ ਕਿ ਆਹ ਬੰਦੇ ਜਿਹੜੇ ਨੇ ਇਹਨਾਂ ਨੂੰ ਟੈਲੀਫੋਨ ਕਰਨੇ ਨੇ। ਤਾਂ ਗੱਲ ਤੇ ਬਿਲਕੁਲ ਠੀਕ ਕਹੀ ਸੀ ਕਿ ਜੇ ਪੁਲਿਸ ਤੇ ਗੈਂਗਸਟਰ ਜਿਹੜੇ ਨੇ ਇਹ ਆਪਸ ਚ ਰਲ ਜਾਣ ਤੇ ਹਿੰਦੂ Punjab ਦੇ ਵਿੱਚ ਲੋਕਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਮਹਿਫੂਜ਼ ਹੋ ਸਕੀ। ਮੌਕਾ ਦਿੱਤਾ, ਸਾਡਾ ਆਪਣਾ ਫੇਲੀਅਰ ਸੀ, ਮੈਂ ਤਸਲੀਮ ਕਰਨਾ ਸਟੇਜ ਤੋਂ, ਸਾਡੀ ਲੀਡਰਸ਼ਿਪ ਜਿਹੜੀ ਸੀ ਤੇ ਇਸ ਤੋਂ ਪਹਿਲੇ ਵੀ ਜਿਹੜੀ ਰਹੀਆਂ ਨੇ Punjab 'ਚ, ਉਹ ਲੋਕਾਂ ਦੀ ਪੂਰੀਆਂ ਆਸਾਂ ਉਮੀਦਾਂ ਤੇ ਨਹੀਂ ਸੀ ਉਤਰ ਸਕੀ। ਲੋਕਾਂ ਨੇ ਕਿਹਾ ਨਵਾਂ ਐਕਸਪੈਰੀਮੈਂਟ ਕਰਕੇ ਵੇਖ। ਅਸੀਂ ਵੀ ਸਾਰੇ ਕਿਸਾਨ ਭਰਾ ਹੀ ਤੁਸੀਂ ਬੈਠੇ ਹੋ, ਉਹ ਅਸੀਂ ਗਾਂ ਮੱਝ ਵੀ ਲੈਣੀ ਹੁੰਦੀ ਹੈ, ਉਹ ਵੀ ਨਸਲ ਦੀ ਕੀਮਤ ਲੱਗਦੀ। ਆਪਾਂ ਨਸਲਦਾਰ ਕਹਿੰਦੇ ਆ ਮੱਝ ਲੈ ਕੇ ਆਓ, ਕਿਸੇ ਟਾਈਮ ਰੋਹਤਕ ਦੀਆਂ, ਮੱਝਾਂ ਬੜੀਆਂ ਪਪੂਲਰ ਸਨ, ਗਾਵਾਂ ਜਿਹੜੀਆਂ ਨੇ ਆ ਬੀਜੇ ਫਾਰਮ ਦੇ ਵਿੱਚ ਅਮਰੀਕਨ ਬਹੁਤ ਸਾਰੀਆਂ ਨਸਲਾਂ ਦੀਆਂ ਆਈਆਂ ਨੇ। ਕੀਮਤਾਂ ਨਸਲਾਂ ਤੋਂ ਪੈਂਦੀਆਂ, ਘੋੜਿਆਂ ਦੀਆਂ ਵੀ, ਜਾਨਵਰਾਂ ਦੀਆਂ ਵੀ, ਬੰਦਿਆਂ ਦੀਆਂ ਵੀ। ਹੁਣ ਗੱਲ ਇਸ ਤਰ੍ਹਾਂ, ਬਦਲ ਕੀਤਾ, ਬਹੁਤ ਚੰਗਾ ਕੀਤਾ, ਨਹੀਂ ਸੀ ਸਰਕਾਰਾਂ ਪੂਰੀਆਂ ਉਤਰ ਆਈਆਂ, ਬਹੁਤ ਵਧੀਆ ਕੀਤਾ। ਬਟ ਚੁਣਨ ਵੇਲੇ ਅਸੀਂ ਜਿਹੜੀ ਚੀਜ਼ ਲੈ ਕੇ ਆਂਦੀ ਹੈ, ਮੈਂ ਜਦੋਂ ਇਹਨਾਂ ਨੂੰ ਵੈਰਾਈਟੀ ਕਹਿਣਾ ਫਿਰ ਬੜੀ ਤਕਲੀਫ ਹੁੰਦੀ ਹੈ। ਜਦੋਂ ਕਹੀਦਾ ਨਾ ਕਿ ਕਿਸ ਕਿਸਮ ਦਾ ਮਟੀਰੀਅਲ ਆ ਗਿਆ, ਫਿਰ ਬਹੁਤ ਉੱਥੇ ਰੋਂਦੇ ਪਿੱਟਦੇ। ਮਟੀਰੀਅਲ ਕਹਿ ਦਿੱਤਾ। ਉਹ ਕਾਕਾ, ਜਦੋਂ ਕੱਪੜਾ ਲੈਣ ਜਾਈਦਾ, ਭੈਣਾਂ ਜਾਂਦੀਆਂ ਨੇ, ਚੌੜੇ ਬਾਜ਼ਾਰ ਤੁਰ ਜਾਈਏ ਅਸੀਂ, ਪਹਿਲੇ ਕੱਪੜੇ ਦੀ ਕੀਮਤ ਤੋਂ ਹੀ ਉਹਦੀ ਉਹਦੀ ਜਿਹੜੀ ਹੁੰਦੀ ਏ, ਉਹਨੂੰ ਕੀ ਕਹੀਦਾ ਜੀ, ਕੁਆਲਿਟੀ ਤੋਂ ਹੀ ਕੀਮਤ ਲੱਗਦੀ। ਅਖੀਰ ਜਦੋਂ ਆਪਾਂ ਕੱਪੜਾ ਖਰੀਦਨੇ ਆ, ਉਹਦੀ ਕੁਆਲਿਟੀ ਤੋਂ ਕੀਮਤ ਲੱਗਦੀ। ਉਹ ਚੀਜ਼ ਤੇ ਆਪਾਂ ਉਹ ਲੈ ਆਂਦੀ। ਜਿਨ੍ਹਾਂ ਨੂੰ ਕਦੀ ਕਿਸੇ ਸਿਪਾਹੀ ਨੇ ਚੌਂਕ 'ਚ ਸਲੂਟ ਨਹੀਂ ਸੀ ਮਾਰਿਆ, ਉਹ ਡੇਢ ਡੇਢ ਸੌ ਬੰਦਾ ਨਾਲ ਲਈ ਫਿਰਦੀ, ਟੂ ਟੂ ਕਰਦੀ ਆ। ਕੱਲ ਪਰਸੋਂ ਦੱਸਿਆ ਸੀ, ਰਾਣੀ ਜਿਹੜੀ ਉੱਥੋਂ ਦੀ, ਉਹ ਪਿੰਡ ਕਿਹੜਾ ਇਹਦਾ, ਸਤੌਜ ਵਾਲੀ, ਸਤੌਜ ਵਾਲੀ ਰਾਣੀ ਦੇ ਕੋਲ ਪੰਜਾਹ ਗੱਡੀਆਂ ਟੂ ਟੂ ਕਰਦੀਆਂ, ਟੂ ਟੂ ਕਰਦੀਆਂ। ਫਿਰ ਫਾਇਰ ਬ੍ਰਿਗੇਡ ਨਾਲ। ਉਹ ਜਿੱਥੇ ਪੰਜਾਹ ਬੰਦੇ ਗੱਡੀਆਂ 'ਚ ਇਹ ਚਾੜ੍ਹ ਲਏ, ਇੱਥੇ ਫਾਇਰ ਦੀ ਤੇ ਲੋੜ ਹੀ ਨਹੀਂ ਰਹਿ ਜਾਣੀ। ਤੇ ਤੁਰਦੀ ਫਿਰਦੀ ਇਹ ਲੋਕ ਜਿਹੜੇ ਜਿਸ ਕਿਸਮ ਦੇ ਲੈ ਕੇ ਆਂਦੇ ਹੋ। ਫਿਰ ਪਿੱਛੇ ਦੋ ਬੱਸਾਂ ਲੇਡੀ ਪੁਲਿਸ ਦੀਆਂ, ਚਿੱਟੇ ਕੱਪੜੀ, ਕਿ ਕਿਤੇ ਰਾਮ ਰੌਲਾ ਪੈ ਜੇ ਤੇ ਆਲੇ ਦੁਆਲੇ ਚਿੱਟੇ ਪੁਲਿਸ ਵਾਲੇ ਸੋਈ ਵੇਖੋ, ਸਾਰੇ ਜ਼ਿਲ੍ਹੇ ਨੂੰ ਫਾਇਦੇ ਹੀ ਰੱਖਦੇ। ਅੱਜ ਜਿੱਦਣ ਆਪ ਜਾਂਦੇ ਨੇ ਸਰਤੌਜ ਵਾਲੇ ਮਹਾਰਾਜਾ ਸਾਹਿਬ, ਇਹਨਾਂ ਦਾ ਹਾਲ ਵੇਖੋ। ਇਹਦੇ ਨਾਲ ਇੱਕ ਸੌ ਇਕਵੰਜਾ ਗੱਡੀਆਂ ਚੱਲਦੀਆਂ ਮੇਰੇ ਵੀਰੋ ਤੇ ਭੈਣੋ, ਇੱਕ ਸੌ ਇਕਵੰਜਾ। ਲੱਤਾਂ ਇਕੱਠੀਆਂ ਕਰਕੇ ਪਹਿਲੀ ਸੀਟ ਤੇ ਬੈਠਾ ਹੁੰਦਾ, ਪਹਿਲੀ ਸੀਟ ਤੇ ਲੱਤਾਂ ਇਕੱਠੀਆਂ ਕਰਕੇ। ਤੁਹਾਨੂੰ ਪਤਾ ਹੀ ਹੈ ਲੱਤਾਂ ਇਕੱਠੀਆਂ ਕਰਕੇ ਕਿਹੜੀ ਚੀਜ਼ ਬਹਿੰਦੀ ਹੈ। ਉੱਥੋਂ ਬੈਠਾ ਮੈਂ ਦੋ ਵਾਰ ਵੇਖਿਆ, ਮੈਂ ਇਹ ਚੀਜ਼ ਕਿਹੜੀ ਬੈਠੀ ਹੋਏ। ਆਮ ਤੌਰ ਬੰਦੇ ਸੀਟ ਤੋਂ ਲੱਤਾਂ ਥੱਲੇ ਰੱਖਦੇ, ਲੱਤਾਂ ਚੁੱਕ ਕੇ ਬੈਠਾ, ਨਾਲ ਵੇਖਦਾ ਆਲੇ ਦੁਆਲੇ ਜੋ ਟੀਟੀ ਵੱਜਦੀ ਏ ਕੋਈ, ਯਾਰ ਇਹ ਸਹੀ ਚ ਹੋ ਗਿਆ। ਮੈਨੂੰ ਤੇ ਜਾਪਦਾ ਸਵੇਰੇ ਉੱਠ ਕੇ ਕਈ ਵਾਰ ਸ਼ੀਸ਼ੇ ਸਾਹਮਣੇ ਖਲੋ ਕੇ ਹੋ ਸਕਦਾ ਆਪਣੀਆਂ ਗੱਲਾਂ ਪੁੱਟਦਾ ਵੇਖਣ ਵਾਸਤੇ, ਮੈਂ ਸਹੀ ਵੇਖੀ ਜਾਂਦਾ, ਹੋ ਕੀ ਰਿਹਾ। ਜਿਹਨੂੰ ਗੀਤਾਂ ਦੇ ਵਿੱਚ ਮੁਹੰਮਦ ਸਦੀਕ ਜੀ ਦੱਸਦੇ ਹੁੰਦੇ ਸੀ ਬਾਜਵਾ ਸਾਹਿਬ, ਜਦੋਂ ਮੈਂ ਤੇ ਰਣਜੀਤ ਕੌਰ ਅਸੀਂ ਵੱਡੇ ਅਖਾੜਿਆਂ ਵਿੱਚ ਗੀਤ ਗਾਉਂਦੇ ਸੀ, ਪੰਜਵੇਂ ਛੇਵੇਂ ਬਾਅਦ ਜਦੋਂ ਥੱਕ ਜਾਂਦੇ ਸੀ, ਉਹਦੇ ਨੂੰ ਕਹੀਦਾ ਸੀ ਇਹ ਭਗਵੰਤ ਨੂੰ ਲਿਆ ਯਾਰ, ਇਹ ਪੰਜ ਸੱਤ ਚੁਟਕਲੇ ਸੁਣਾ ਦੇ ਤੇ ਛੇ ਸੌ ਰੁਪਈਆ ਦਿਹਾੜੀ ਅਸੀਂ ਕਹਿੰਦੇ ਇਹਨੂੰ ਦੇਈਦੇ, ਛੇ ਸੌ ਰੁਪਈਆ ਦਿਹਾੜੀ। ਹੁਣ ਛੇ ਸੌ ਰੁਪਈਏ ਦਿਹਾੜੀ ਨੂੰ ਅੱਜ ਤੁਸੀਂ ਮਹਾਰਾਜਾ ਸਰਤੌਜ ਦੀ ਜਗ੍ਹਾ ਤੇ ਬਹਾ ਦਿੱਤਾ। ਜਿਹੜੇ ਕਹਿੰਦੇ ਸੀ ਅਸੀਂ ਦੋ ਦੋ, ਕੋਈ ਗੱਲ ਨਹੀਂ, ਇਹ ਚੱਲਦਾ ਹੀ ਰਹੇਗਾ ਕੰਮ, ਕੋਈ ਹੁਣ ਉੱਠਣ ਬਹਿਣ ਦਾ ਬਹੁਤਾ ਫਿਕਰ ਨਾ ਕਰੋ, ਕੋਈ ਚਲਾ ਗਿਆ ਕੋਈ ਆ ਗਿਆ, ਚੱਲਦਾ ਰਹਿੰਦਾ। ਸੋ ਗੱਲ ਮੇਰੀ ਕਹਿਣ ਦੀ ਹੈ, ਮੇਰਾ ਮਕਸਦ ਇਸ, ਅਸੀਂ ਜਿਸ ਕਿਸਮ ਦੇ ਬੰਦੇ ਲੈ ਕੇ ਆਂਦੇ Punjab ਨੂੰ, ਮੇਰੇ ਵੀਰੋ ਤੇ ਭੈਣੋ, ਇਹ ਸਜ਼ਾ ਤੇ ਤੁਹਾਨੂੰ ਕੱਟਣੀ ਹੀ ਪੈਣੀ। ਸਾਡੇ ਨੌਜਵਾਨ ਬੱਚਿਆਂ ਦਾ ਹਾਲ ਕੀ ਹੈ? ਇੱਕ ਪਾਸੇ ਜਿਨ੍ਹਾਂ ਦੇ ਕੋਲ ਚਾਰ ਪੈਸੇ ਹੈ, ਜ਼ਮੀਨਾਂ ਵੇਚ-ਵੇਚ ਕੇ ਬਾਹਰਲੇ ਮੁਲਕਾਂ 'ਚ, ਕੱਲਾ Punjab ਦੇ ਵਿੱਚ ਨੌਜਵਾਨ ਉਹ ਰਹਿ ਗਏ ਸਾਡੇ ਕੋਲ ਪਿੰਡਾਂ 'ਚ ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਹੈ ਨਹੀਂ ਨੌਜਵਾਨ ਬੱਚਿਆਂ ਨੂੰ ਬਾਹਰ ਘੱਲਣ ਦੇ, ਕੱਲੇ ਉਹ ਰਹਿ ਗਏ ਨੇ। ਤੇ ਨਸ਼ਿਆਂ ਦਾ ਇੰਨਾ ਜ਼ੋਰ ਹੈ ਕਿ ਪੰਜ ਮਿੰਟ ਦੇ ਵਿੱਚ ਆ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਦੱਸੋ, ਕਿਸੇ ਨੂੰ ਨਸ਼ਾ ਚਾਹੀਦਾ, ਪੁੜੀ ਚਾਹੀਦੀ ਹੈ, ਪੰਜ ਮਹੀਨੇ ਪੰਜ ਮਿੰਟ 'ਚ ਫੋਨ ਕਰੋ ਤੇ ਹੋਮ ਡਿਲੀਵਰੀ ਹੈ, ਘਰ ਆ ਕੇ ਦੇ ਕੇ ਜਾਂਦੇ। ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਕੰਮ ਹੋ ਰਿਹਾ? ਜੋ ਅੱਜ Punjab ਦੇ ਵਿੱਚ ਕੈਂਸਰ ਫੈਲਿਆ, ਇਹਦੇ ਵਿੱਚ ਸਹੀ ਮਾਇਨੇ 'ਚ Punjab ਪੁਲਿਸ ਦਾ ਸਾਰਿਆਂ ਨਾਲੋਂ ਵੱਡਾ ਨੁਮਾਇਆ ਹੱਥ ਹੈ। ਅੱਤਵਾਦ ਸੀ ਮੇਰੇ ਵੀਰੋ, Punjab ਦੇ ਵਿੱਚ ਭੰਗੜੇ ਤੇ ਗਿੱਧੇ ਬੰਦ ਹੋ ਗਏ ਸੀ। ਤੁਹਾਡਾ ਦਾਸ ਵੀ ਜਵਾਨ ਉਮਰ ਵਿੱਚ ਸੀ, ਅਸੀਂ ਵੀ ਇਹ ਸੋਚਦੇ ਸੀ ਕਿ Punjab ਦੇ ਵਿੱਚ ਸਾਡੇ ਜਿਉਂਦਿਆਂ ਜਿਉਂਦਿਆਂ ਹੁਣ ਭੰਗੜੇ ਤੇ ਗਿੱਧੇ ਨਹੀਂ ਪੈਣੇ। ਫੇਰ Punjab ਦੇ ਵਿੱਚ ਸਰਕਾਰ ਆਈ, ਤਹੱਈਆ ਕੀਤਾ ਕਿ ਪੰਦਰਾਂ ਸਾਲ ਇੰਨੀ ਦਹਿਸ਼ਤ ਰਹੀ ਪੁਲਿਸ ਦੀ, ਕੋਈ ਚੋਰੀ ਕੋਈ ਡਾਕਾ Punjab ਦੇ ਵਿੱਚ, ਤੁਸੀਂ ਮੋਟਰਸਾਈਕਲ ਵੀ ਸੜਕ ਤੇ ਖੜਾ ਕਰਕੇ ਤੁਰ ਜਾਓ। ਪੰਦਰਾਂ ਸਾਲ ਉੱਨੀ ਸੌ ਨੱਬੇ ਤੋਂ ਬਾਅਦ ਦੋ ਹਜ਼ਾਰ ਚਾਰ ਪੰਜ ਤੱਕ ਜਦੋਂ ਪਹਿਲੀ ਕੈਪਟਨ ਦੀ ਸਰਕਾਰ ਰਹੀ, ਤੁਹਾਡਾ ਦਾਸ ਵੀ ਉਹਦੇ ਵਿੱਚ ਸੇਵਾਦਾਰ ਸੀ। ਕਦੀ ਕੋਈ ਚੋਰੀ ਨਹੀਂ, ਕਦੀ ਕੋਈ ਫਿਰੌਤੀ ਨਹੀਂ। ਇਹ ਕਦੋਂ ਤੋਂ ਸ਼ੁਰੂ ਹੋਈ? ਜਦੋਂ ਤੋਂ ਤੁਹਾਡੇ ਐਮਐਲਏ ਨੇ ਖੁਦ ਲੋਕਾਂ ਦੇ ਘਰਾਂ ਦੇ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ। ਹੁਣ ਤੁਸੀਂ ਕਿਸੇ ਕਚਹਿਰੀ ਚਲੇ ਜਾਓ, ਆ ਨਾਇਬ ਤਹਿਸੀਲਦਾਰਾਂ ਦਾ, ਤਹਿਸੀਲਾਂ ਵਾਲਿਆਂ 'ਚ ਕੀ ਹਾਲ ਹੈ, ਪੁਲਿਸ ਦਾ ਕੀ ਹਾਲ ਹੈ? ਹਰ ਕਬਜ਼ਾ, ਜਿੰਨਾ ਨਸ਼ਾ Punjab 'ਚ, ਜਿੰਨਾ ਗੁੰਡਾਗਰਦੀ Punjab 'ਚ, ਤੁਸੀਂ ਮੈਨੂੰ ਦੱਸੋ ਇੱਕ ਮਿੰਟ ਜੀ, ਜਿਨ੍ਹਾਂ ਦੀ ਇਹਨਾਂ ਲੋੜ ਨਹੀਂ ਸੀ ਉਹਨਾਂ ਨੂੰ ਤੇ ਲੈ ਗਏ ਅਸਾਮ ਦੀਆਂ ਜੇਲ੍ਹਾਂ 'ਚ।
ਕੀ ਮਜਬੂਰੀ ਅੱਜ Bhagwant Mann ਦੀ ਕਿ ਇਹਨਾਂ ਲਾਰੈਂਸ ਬਿਸ਼ਨੋਈ ਤੇ ਬਾਕੀ ਵੱਡੇ ਗੈਂਗਸਟਰ Punjab ਦੀਆਂ ਜੇਲ੍ਹਾਂ ਵਿੱਚ ਕਿਉਂ ਰੱਖੇ ਨੇ? ਇਹਨਾਂ ਨੂੰ ਕਿਉਂ ਨਹੀਂ Punjab ਦੀਆਂ ਜੇਲ੍ਹਾਂ ਚੋਂ ਬਾਹਰ ਕੱਢਿਆ ਜਾ ਸਕਦਾ? ਆ ਹੁਣ ਨਵਾਂ ਕੰਮ ਚਲਾਇਆ, ਵੋਟਾਂ ਲੈਣ ਦਾ ਟਾਈਮ ਆ ਗਿਆ। ਹੁਣ ਕਦੀ ਲੁਧਿਆਣੇ ਜ਼ਿਲ੍ਹੇ 'ਚ, ਕਦੀ ਕਪੂਰਥਲੇ ਕੇ ਜਲੰਧਰ 'ਚ ਹੁਣ ਐਨਕਾਊਂਟਰ ਸ਼ੁਰੂ ਕਰਤੇ। ਕੱਲ ਇੱਕ ਬੰਦਾ ਮਾਰਿਆ, ਕਹਿੰਦੇ ਉਹਦੀਆਂ ਦੋਨੋਂ ਬਾਹਾਂ ਜਿਹੜੀਆਂ ਉਹਨਾਂ ਦੇ ਵਿੱਚ ਉਹ ਵੱਜੀ ਸੀ ਹੱਥ ਕੜੀ, ਹੱਥ ਕੜੀ ਵੱਜੀ ਸੀ ਤੇ ਉਹ ਹੱਥ ਕੜੀ ਵੱਜਣ ਦੇ ਬਾਵਜੂਦ, ਦੋਨੋਂ ਬਾਹਾਂ ਵੱਜਣ ਦੇ ਬਾਵਜੂਦ ਗੁੱਟ ਬੰਨੇ ਸੀ, ਉਹ ਗੋਲੀ ਮਾਰਤੀ ਉਹਨੇ ਪੁਲਿਸ ਵਾਲੇ ਨੂੰ। ਪੁਲਿਸ ਵਾਲਾ ਬਚ ਗਿਆ, ਉਹਨੂੰ ਮਾਰਤਾ। ਸੋ ਕਹਿਣ ਦਾ ਮਤਲਬ ਵੋਟਾਂ ਵਾਸਤੇ ਹਰ ਕੰਮ ਹੋ ਸਕਦਾ। ਮੈਂ ਸਾਹਿਬ Pargat Singh ਦੀ ਗੱਲ ਨਾਲ ਸਹਿਮਤ ਹਾਂ। ਮੇਰੇ ਵੀਰੋ, ਬੀ ਟੀਮ ਹੈ, ਸੈਂਟਰ ਸਰਕਾਰ ਦੀ ਬੀ ਟੀਮ ਹੈ। ਸਾਨੂੰ ਬਹੁਤ ਬਚ ਕੇ ਚੱਲਣ ਦੀ ਲੋੜ ਹੈ।